ਸਾਡੇ ਨਾਲ ਇਸ ਵਕਤ ਸਾਬਕਾ ਕੇਂਦਰੀ ਮੰਤਰੀ, ਸਾਬਕਾ IAS ਅਧਿਕਾਰੀ, ਭਾਜਪਾ ਦੇ ਸੀਨੀਅਰ ਆਗੂ Som Parkash ਜੀ ਮੌਜੂਦ ਨੇ। Tarn Taran ਦੇ ਵਿੱਚ ਇਲੈਕਸ਼ਨ ਜਿਹੜਾ ਇੱਥੇ ਪਿੜ ਬੱਝਾ ਹੈ, ਤਾਂ ਉੱਥੇ ਡਿਊਟੀਆਂ ਜਿਹੜੀਆਂ ਆਪੋ ਆਪਣੇ ਭਾਜਪਾ ਦੇ ਆਗੂ ਲਾ ਰਹੇ ਨੇ। ਸਰ, ਕਿਵੇਂ ਦਾ ਲੱਗ ਰਿਹਾ ਮਾਹੌਲ ਤੁਹਾਨੂੰ? ਤੁਸੀਂ ਇੱਥੇ Tarn Taran 'ਚ ਪ੍ਰਚਾਰ ਕਰ ਰਹੇ ਹੋ।
Tarn Taran ਜਿਹੜੀ ਉਪ ਚੋਣ ਹੋ ਰਹੀ ਹੈ, ਬਹੁਤ ਰੌਚਕ ਵੀ ਹੈ। Tarn Taran ਦੇ ਲੋਕਾਂ ਨੇ ਇੱਕ ਇੰਡੀਕੇਸ਼ਨ ਦੇਣੀ ਹੈ, punjab ਦੇ ਭਵਿੱਖ ਬਾਰੇ ਫੈਸਲਾ ਕਰਨਾ। ਇਹਨਾਂ ਨਾਲ ਸਰਕਾਰ ਬਣਨੀ, ਇਹਨਾਂ ਨਾਲ ਸਰਕਾਰ ਖਤਮ ਹੋਣੀ ਹੈ। ਲੇਕਿਨ ਇੱਕ ਲੋਕਾਂ ਦਾ ਸੋਚ ਕੀ ਹੈ, ਲੋਕਾਂ ਦਾ ਵਿਚਾਰ ਕੀ ਹੈ, ਲੋਕੀ ਸਰਕਾਰ ਬਾਰੇ ਕੀ ਸੋਚਦੇ ਨੇ, punjab ਦਾ ਭਵਿੱਖ ਕਿਹੋ ਜਿਹਾ ਹੋਵੇ, ਲੋਕਾਂ ਨੇ ਤੈਅ ਕਰਨਾ। ਕਿਉਂਕਿ ਲੋਕੀ ਇਸ ਸਰਕਾਰ ਤੋਂ ਦੁਖੀ ਨੇ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਔਰ ਜੇ 4 ਲੱਖ ਕਰੋੜ ਤੋਂ ਵੱਧ ਕਰਜ਼ਾ punjab ਸਿਰ ਹੋਇਆ, ਇਹ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੈ। ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਲੋਕੀ ਵੋਟਾਂ ਪਾਉਣਗੇ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਵਿੱਚ ਹੁੰਗਾਰਾ ਮਿਲਿਆ, ਸ਼ਹਿਰ 'ਚ ਵੀ ਹੁੰਗਾਰਾ ਮਿਲਿਆ, ਬਹੁਤ ਅੱਛੀ ਪਰਫਾਰਮੈਂਸ ਰਹੇਗੀ।
Tarn Taran ਦੇ ਵਿੱਚ ਕਿਉਂਕਿ ਨਿਰੋਲ ਪੇਂਡੂ ਹਲਕਾ ਹੈ, ਸ਼ਹਿਰ ਦੇ ਵਿੱਚ Tarn Taran ਦਾ ਜ਼ਰੂਰ ਬੀਜੇਪੀ ਦਾ ਆਧਾਰ ਰਿਹਾ, ਪਿੰਡਾਂ ਦੇ ਵਿੱਚ 100 ਦੇ ਕਰੀਬ ਪਿੰਡ ਨੇ, ਪਿੰਡਾਂ ਦੇ ਵਿੱਚ ਕਿਵੇਂ ਦਾ ਰਹੇਗਾ?
ਮੈਂ ਤੁਹਾਨੂੰ ਜਿੱਦਾਂ ਕਿਹਾ, ਪਿੰਡਾਂ 'ਚ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਸਾਡੇ ਸਾਰੇ ਸੀਨੀਅਰ ਲੀਡਰ ਪਿੰਡਾਂ 'ਚ ਵੀ ਆ ਰਹੇ ਨੇ ਔਰ ਹਰ ਬੂਥ 'ਤੇ ਡਿਊਟੀਆਂ ਲੱਗੀਆਂ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਔਰ ਲੋਕਾਂ ਦਾ ਮਨ ਬਣਿਆ ਕਿ ਵੋਟਾਂ ਵਿੱਚ ਇਸ ਵਾਰ ਵੀ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਕਾਂਗਰਸ ਨੂੰ ਲੋਕਾਂ ਨੇ ਦੇਖ ਲਿਆ, ਉਹ ਤੋਂ ਨਿਰਾਸ਼ ਨੇ, ਆਮ ਆਦਮੀ ਪਾਰਟੀ ਤੋਂ ਬਿਲਕੁਲ ਨਿਰਾਸ਼ ਨੇ, ਕਾਂਗਰਸ ਦਾ ਬੁਰਾ ਹਾਲ ਹੈ, ਅਕਾਲੀ ਦਲ ਵੈਸੇ ਵਿਖਰਿਆ ਪਿਆ। ਇਸ ਕਰਕੇ ਲੋਕਾਂ ਕੋਲ ਆਲਟਰਨੇਟਿਵ ਇਹੀ ਹੈ, ਲੋਕੀ ਉਹਨਾਂ ਦੇ ਮਨ ਬਣਾਈ ਜਾ ਚੁੱਕੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰੀ ਵੋਟਾਂ ਪਾ ਕੇ ਦੇਖੀਏ।
ਪ੍ਰਕਾਸ਼ ਜੀ, ਜਿਵੇਂ ਮਲਿਕ ਸਾਹਿਬ ਨੇ ਵੀ ਜ਼ਿਕਰ ਕੀਤਾ, 25 ਸੀਟਾਂ 'ਤੇ ਤੁਸੀਂ ਲੋਕ ਸਭਾ ਚੋਣਾਂ ਦੇ ਜੇ ਸਟੈਟਸ ਦੇਖੇ ਜਾਣ ਤੇ ਅੱਗੇ ਰਹੇ, ਦੂਸਰੇ ਨੰਬਰ 'ਤੇ 9-10 ਹਲਕਿਆਂ ਦੇ ਵਿੱਚ ਰਹੇ, ਪਰ ਬਹੁਤ ਸਾਰੇ ਪੇਂਡੂ ਹਲਕੇ ਸੀ ਜਿੱਥੇ ਬੀਜੇਪੀ ਨੂੰ 15 ਤੋਂ 18,000 ਪਲੱਸ 20,000 ਤੱਕ ਵੋਟ ਮਿਲੀ। ਤਾਂ ਇਸ ਨੂੰ ਤੁਸੀਂ ਦੇਖਦੇ ਹੋ ਕਿ ਬੀਜੇਪੀ ਦਾ ਵੋਟ ਬੈਂਕ ਵੱਧ ਰਿਹਾ ਔਰ ਅੱਗੇ ਵੀ ਕੰਟੀਨਿਊਸਲੀ ਰਹੇਗਾ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਜਿਹਦਾ ਬਹੁਤ ਵੋਟ ਬੈਂਕ ਵਧਿਆ ਲੋਕ ਸਭਾ ਦੀਆਂ ਚੋਣਾਂ ਵਿੱਚ। ਇਹ ਲੋਕਾਂ ਦੀ ਸੋਚ ਜਿਹੜੀ ਬਦਲ ਰਹੀ ਹੈ, ਲੋਕੀ ਦੂਸਰੀਆਂ ਪਾਰਟੀਆਂ ਦੀ ਨਿਰਾਸ਼ਾ ਦਾ ਪ੍ਰਤੀਕ ਹੈ। ਦੂਸਰੀਆਂ ਲੋਕ ਪਾਰਟੀਆਂ ਦੇ ਪ੍ਰਤੀ ਲੋਕੀ ਬਿਲਕੁਲ ਨਿਰਾਸ਼ ਨੇ ਔਰ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਅਜਮਾ ਕੇ ਦੇਖੀਏ। ਭਾਰਤੀ ਜਨਤਾ ਪਾਰਟੀ ਜਿਹੜੀ ਮੁੱਦਿਆਂ ਦੀ ਗੱਲ ਕਰਦੀ ਹੈ, ਜਿਹੜੀ ਵਿਕਾਸ ਦੀ ਗੱਲ ਕਰਦੀ ਹੈ, ਤਰੱਕੀ ਦੀ ਗੱਲ ਕਰਦੀ ਹੈ, ਖੁਸ਼ਹਾਲੀ ਦੀ ਗੱਲ ਕਰਦੀ ਹੈ, ਦੇਸ਼ ਦੀ ਇੱਜ਼ਤ ਦੂਸਰੇ ਦੇਸ਼ਾਂ 'ਚੋਂ ਇਸ ਦੀ ਗੱਲ ਕਰਦੀ ਹੈ। ਇਸ ਕਰਕੇ ਲੋਕੀ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਅੱਗੇ ਆਵੇ।
Punjab ਦੇ ਵਿੱਚ ਤੁਸੀਂ ਬੀਜੇਪੀ ਦਾ ਫਿਊਚਰ ਕਿਵੇਂ ਦੇਖਦੇ ਹੋ? ਕਿ ਤੁਹਾਨੂੰ ਲੱਗਦਾ ਕਿ ਚਲੋ ਨਤੀਜਾ ਜੋ ਮਰਜ਼ੀ ਰਵੇ ਉਪ ਚੋਣ ਦਾ, ਪਰ 2027 ਦੇ ਵਿੱਚ ਕਿਵੇਂ ਦੇਖਦੇ ਹੋ?
ਇਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਅੱਛਾ ਭਵਿੱਖ ਹੈ, ਉਜਵਲ ਭਵਿੱਖ ਹੈ। ਬਹੁਤ ਸਾਰੀਆਂ ਪਾਰਟੀਆਂ ਦੇ ਲੋਕੀ ਛੱਡ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਕਿਉਂ ਜੁਆਇਨ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਆਪਣਾ ਫਿਊਚਰ ਇੱਥੇ ਦਿਸਦਾ। ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ punjab ਦਾ ਭਵਿੱਖ ਨਜ਼ਰ ਆਉਂਦਾ। ਡਬਲ ਇੰਜਨ ਦੀ ਸਰਕਾਰ ਬਣੇਗੀ ਤਾਂ ਫਿਰ punjab ਦਾ ਵਿਕਾਸ ਹੋਏਗਾ। ਜਿੰਨੇ ਦਾ ਕਰਜ਼ਾ punjab ਦੇ ਸਿਰ 'ਤੇ ਹੈ, ਅੱਜ punjab ਪਛੜ ਕੇ 18ਵੇਂ 19ਵੇਂ ਸਥਾਨ 'ਤੇ ਪਹੁੰਚਿਆ ਸਟੇਟ, ਜਿਹੜੀ ਨੰਬਰ 1 'ਤੇ ਕਿਸੇ ਵਕਤ ਹੁੰਦੀ ਸੀ। ਇਹ ਤਸਵੀਰ ਸਾਡੀ ਗੱਲ ਹੈ, ਲੋਕਾਂ ਨੇ ਫੈਸਲਾ ਕਰਨਾ ਕਿ punjab ਦੀ ਤਰੱਕੀ ਖਾਤਰ, punjab ਦੀ ਖੁਸ਼ਹਾਲੀ ਖਾਤਰ, punjab ਦੀ ਅਮਨ ਤੇ ਸ਼ਾਂਤੀ ਦੀ ਖਾਤਰ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾਉਣ ਦਾ ਲੋਕੀ ਮਨ ਬਣਾਈ ਬੈਠੇ।
ਕਾਂਗਰਸ ਜਿਵੇਂ ਦਾਅਵਾ ਕਰ ਰਹੀ, ਮੇਰਾ ਆਖਰੀ ਸਵਾਲ ਹੈ, ਕਾਂਗਰਸ ਕਹਿ ਰਹੀ ਕਿ ਅਸੀਂ ਬਦਲਿਆ ਆਮ ਆਦਮੀ ਪਾਰਟੀ ਦਾ, ਕਾਂਗਰਸ ਦੇ ਦਾਅਵੇ ਤੇ ਕੀ?
ਕਾਂਗਰਸ ਦਾ ਤਾਂ ਆਪਸ ਵਿੱਚ ਲੜਾਈ ਸਿਰੇ ਦੀ ਹੈ, ਸਾਰੇ ਮੁੱਖ ਮੰਤਰੀ ਬਣ ਕੇ ਫਿਰਦੇ ਨੇ। ਇਸ ਕਰਕੇ ਜਿੱਥੇ ਖੁਦਗਰਜ਼ੀ ਹੋਵੇ, ਜਿੱਥੇ ਸੈਲਫਿਸ਼ਨੈਸ ਹੋਵੇ, ਉੱਥੇ ਪਾਰਟੀਆਂ ਕਾਮਯਾਬ ਨਹੀਂ ਹੋ ਸਕਦੀਆਂ। ਭਾਰਤੀ ਜਨਤਾ ਪਾਰਟੀ ਦਾ ਭਵਿੱਖ ਬਹੁਤ ਉਜਵਲ ਹੈ।
ਧੰਨਵਾਦ ਜੀ। ਤਾਂ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਮੋਦੀ ਸਾਹਿਬ ਦੀ ਨਾਲ ਕੈਬਨਿਟ ਦੇ ਵਿੱਚ ਰਹੇ ਨੇ, ਤਾਂ ਦਾਅਵਾ ਇਹ ਹੈ Tarn Taran ਡਿਊਟੀਆਂ ਨਿਭਾ ਰਹੇ ਨੇ ਔਰ ਇਹਨਾਂ ਦਾ ਇਹੋ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ punjab ਦੀ ਬਿਹਤਰੀ ਦੇ ਲਈ ਕੰਮ ਕਰ ਰਹੀ ਹੈ ਔਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕ ਮੌਕਾ ਦੇਣਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran.